ਸਰਬ ਕਲਾ ਸਮਰੱਥ, ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਬਹੁਤ ਹੀ ਵੱਡਿਆਂ ਭਾਗਾਂ ਵਾਲੇ ਹਾਂ ਜੋ ਮਹਾਨ ਪਰਉਪਕਾਰੀ, ਮਹਾਨ ਤਪਸਵੀ, ਤਿਆਗੀ ਬੈਰਾਗੀ ਧੰਨ ਧੰਨ ਬਾਬਾ ਆਨੰਦ ਸਿੰਘ ਜੀ ਮਹਾਰਾਜ, ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਤਪ ਸਥਾਨ ਤੇ ਨਾਨਕਸਰ ਭਗਤੀ ਦੇ ਘਰ ਵਿਖੇ ਸਤਿਗੁਰਾਂ ਦੇ ਸੋਹਣੇ ਦਰਬਾਰ ਦੇ ਵਿੱਚ ਹਾਜ਼ਰੀਆਂ ਭਰ ਰਹੇ ਹਾਂ। ਹੁਣੇ ਹੁਣੇ ਪਿਆਰੇ ਬਾਬਾ ਜੀ ਦੇ ਟੇਪ ਰਿਕਾਰਡ ਦੁਆਰਾ ਹਰ ਹਫ਼ਤੇ ਦੀ ਤਰ੍ਹਾਂ, ਐਤਵਾਰ ਦੀ ਤਰ੍ਹਾਂ ਬਚਨ ਸਰਵਣ ਕੀਤੇ ਹਨ, ਜਿਨ੍ਹਾਂ ਬਚਨਾਂ ਦੇ ਨਾਲ ਬਾਬਾ ਜੀ ਨੇ ਪਿੰਡਾਂ ਸ਼ਹਿਰਾਂ ਦੇ ਵਿੱਚ ਜਾ ਕੇ, ਭਾਰਤ ਦੇ ਕੋਨੇ-ਕੋਨੇ ਤੇ ਜਾ ਕੇ ਲੱਖਾਂ ਟੁੱਟੀਆਂ ਹੋਈਆਂ ਰੂਹਾਂ ਨੂੰ ਗੁਰੂ ਚਰਨਾਂ ਦੇ ਨਾਲ ਜੋੜਿਆ, ਲੱਖਾਂ ਪ੍ਰਾਣੀ ਨੂੰ ਅੰਮ੍ਰਿਤ ਛਕਾਇਆ, ਰਾਜਿਆਂ ਨੂੰ ਰਾਜ ਯੋਗ ਬਖਸ਼ਿਸ਼ ਕੀਤਾ, ਨੀਚਿਆਂ ਨੂੰ ਉੱਚ ਬਣਾਇਆ, ਬੇਅੰਤ ਦਾਤਾਂ ਬਖਸ਼ੀਆਂ। ਬਾਬਾ ਜੀ ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਮਹਾਨ ਮਹਾਨ ਪਰਉਪਕਾਰੀ, ਜਿਨ੍ਹਾਂ ਨੇ ਜਿਹੜੇ ਬਾਬਾ ਨੰਦ ਸਿੰਘ ਜੀ ਮਹਾਰਾਜ ਜੀ ਨੇ ਜੋ ਦਰਗਾਹੀ ਮਰਯਾਦਾ ਪ੍ਰਗਟ ਕੀਤੀ ਸੀ, ਉਹੀ ਮਰਯਾਦਾ ਅੱਗੇ ਚਲਾਉਂਦੇ ਹੋਏ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਸੇਵਾ, ਖੰਡੇ ਬਾਟੇ ਦਾ ਅੰਮ੍ਰਿਤ, ਨਿਸ਼ਕਾਮਤਾ ਦੇ ਨਾਲ ਕੀਰਤਨ ਦੇ ਨਾਲ ਦੁਨੀਆ ਨੂੰ ਤਾਰਨਾ ਕੀਤਾ। ਆਪਣੇ ਅੰਮ੍ਰਿਤਮਈ ਬਚਨਾਂ ਦੇ ਨਾਲ ਲੱਖਾਂ ਦੁਨੀਆ ਨੂੰ ਸਿੱਧੇ ਰਸਤੇ ਪਾਇਆ। ਸੋ ਬਾਬਾ ਜੀ ਦੇ ਤਪ ਸਥਾਨ ਤੇ ਹੁਣੇ-ਹੁਣੇ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਅਵਤਾਰ ਦਿਹਾੜਾ ਲੰਘ ਕੇ ਗਿਆ ਹੈ। ਇਹ ਨਾਨਕਸਰ ਦੇ ਵਿੱਚ ਬਹੁਤ ਹੀ ਵਿਸ਼ੇਸ਼ ਤੌਰ ਤੇ ਮਨਾਇਆ ਜਾਂਦਾ ਹੈ। ਬਾਬਾ ਆਨੰਦ ਸਿੰਘ ਜੀ ਮਹਾਰਾਜ ਗੁਰੂ ਨਾਨਕ ਸਾਹਿਬ ਦੇ ਹੀ ਪੁਜਾਰੀ ਸੀ ਅਤੇ ਗੁਰੂ ਨਾਨਕ ਸਾਹਿਬਾਂ ਨੂੰ ਹੀ ਪ੍ਰਗਟ ਕੀਤਾ। ਗੁਰੂ ਨਾਨਕ ਸਾਹਿਬ ਦੇ ਨਾਂ ਤੇ ਹੀ ਬਾਬਾ ਜੀ ਨੇ ਫਿਰ ਨਾਨਕਸਰ ਨਾਂ ਰੱਖਿਆ। ਨਾਨਕਸਰ ਗੁਰੂ ਨਾਨਕ ਸਾਹਿਬ ਦੇ ਨਾਂ ਤੇ ਹੀ ਪੂਰਨਮਾਸ਼ੀਆਂ ਬਾਬਾ ਜੀ ਨੇ ਇੱਥੇ ਮਨਾਉਣੀਆਂ ਸ਼ੁਰੂ ਕੀਤੀਆਂ। ਸੋ ਜਦੋਂ ਸਤਿਗੁਰਾਂ ਨੇ ਅਵਤਾਰ ਧਾਰਨ ਕਰਨਾ ਸੀ, ਉਦੋਂ ਬਾਬਾ ਜੀ ਵੀ ਇਹ ਮਰਯਾਦਾ ਚਲਾਇਆ ਕਰ ਉਹ ਚੱਲਦੀ ਸੀ ਉਦੋਂ ਦੀ। ਸਰੋਵਰ ਤੇ ਜਾ ਕੇ ਆਪ ਇਸ਼ਨਾਨ ਕਰਦੇ ਅਤੇ ਸੰਗਤਾਂ ਨੂੰ ਇਸ਼ਨਾਨ ਕਰਾਉਂਦੇ, ਸਾਰੀ ਰਾਤ ਜਗਰਾਤਰਾ ਕਰਦੇ। ਬਹੁਤ ਵੱਡੀ ਧੂਮ ਧਾਮ ਦੇ ਨਾਲ ਬੜੀਆਂ ਸੰਗਤਾਂ ਦੂਰੋਂ ਦੂਰੋਂ ਪਹੁੰਚੀਆਂ ਇਹ ਸਤਿਗੁਰਾਂ ਦੇ ਅਵਤਾਰ ਧਾਰਨ ਦੀ ਖੁਸ਼ੀ ਦੇ ਵਿੱਚ ਸਤਿਗੁਰਾਂ ਨੂੰ ਜੀ ਆਇਆਂ ਕਹਿਣ ਵਾਸਤੇ। ਸੋ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਉਦੋਂ ਆਏ। ਸਤਿਗੁਰੂ ਬਾਣੀ ਵਿੱਚ ਦੱਸਦੇ ਹਨ, ਕਲ ਕਾਤੀ ਰਾਜੇ ਕਾ ਸਾਈ ਧਰਮ ਪਾਖ ਕਰ ਉੱਡਰਿਆ, ਕੂੜ ਅਮਾਵਸ ਸੱਚ ਚੰਦਰਮਾ ਦੀਸੈ ਨਾਹੀ ਕਹਿ ਚੜਿਆ। ਜਿਹੜੇ ਰਾਜੇ ਸੀ ਕਸਾਈਆਂ ਦਾ ਰੂਪ ਧਾਰਨ ਕੀਤਾ ਹੋਇਆ ਸੀ, ਅਤਿਆਚਾਰ ਹੋ ਰਿਹਾ ਸੀ, ਜ਼ੁਲਮ ਹੋ ਰਿਹਾ ਸੀ, ਮੇਰ ਤੇਰ ਮਜ਼ਹਬਾਂ ਦੇ ਰੌਲੇ ਪਏ ਹੋਏ ਸੀ ਅਤੇ ਗਰੀਬਾਂ ਮਜਬੂਰਾਂ ਦੇ ਧੱਕੇ ਹੋ ਰਹੇ ਸੀ। ਭਾਈ ਗੁਰਦਾਸ ਜੀ ਫਰਮਾਉਂਦੇ ਹਨ, ਸਤਿਗੁਰ ਨਾਨਕ ਪ੍ਰਗਟਿਆ ਮਿਟੀ ਧੁੰਦ ਜਗ ਚਾਨਣ ਹੋਇਆ। ਬਾਬਾ ਜੀ ਬਚਨ ਕਰਦੇ ਸੀ। ਭਾਈ ਗੁਰਦਾਸ ਜੀ ਨੇ ਕਿੱਡਾ ਬਚਨ ਕੀਤਾ, ਹਨੇਰਾ ਨਹੀਂ ਲਿਖਿਆ। ਹਨੇਰਾ ਤਾਂ ਛੋਟੀਆਂ ਲਾਈਟਾਂ ਦੇ ਨਾਲ, ਦੀਵਿਆਂ ਦੇ ਨਾਲ ਵੀ ਦੂਰ ਹੋ ਸਕਦਾ, ਪਰ ਧੁੰਦ ਪਈ ਹੋਈ ਸੀ ਪਾਪਾਂ ਦੀ, ਦੁੱਖਾਂ ਦੀ, ਜੋ ਮੇਰ ਤੇਰ ਦੀ ਆਪਸ ਵਿੱਚ ਲੜਾਈਆਂ ਹੋ ਰਹੀਆਂ ਸੀ। ਸੋ ਭਾਈ ਗੁਰਦਾਸ ਜੀ ਨੇ ਇਹ ਵੀ ਲਿਖਿਆ ਹੈ, ਕਿ ਕਰਨ ਬਖੀਲੀ ਆਪ ਵਿੱਚ ਰਾਮ ਰਹੀਮ ਅਕਥਾਏ ਖਲੋਈ। ਉਦੋਂ ਵੀ ਮੁਸਲਮਾਨਾਂ ਤੇ ਹਿੰਦੂਆਂ ਦਾ ਬਹੁਤ ਵਿਵਾਦ ਚੱਲ ਰਿਹਾ, ਉਹ ਕਹਿੰਦੇ ਅਸੀਂ ਸਾਡਾ ਮਤ ਚੰਗਾ, ਉਹ ਸਾਡਾ ਮਤ ਚੰਗਾ। ਉਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਫਿਰ ਆ ਕੇ ਅਵਤਾਰ ਧਾਰਨ ਕੀਤਾ। ਵੱਡੇ ਵੱਡੇ ਤੀਰਥਾਂ ਤੇ ਜਾ ਕੇ ਇਕੱਲੇ ਇਕੱਲੇ ਲੋਕਾਂ ਨੂੰ ਨਹੀਂ ਸਮਝਾਇਆ, ਵੱਡੇ ਵੱਡੇ ਤੀਰਥਾਂ ਤੇ ਜਾ ਕੇ ਜਿੱਥੋਂ ਦੁਨੀਆ ਨੂੰ ਸੇਧ ਮਿਲਣੀ ਸੀ ਉੱਥੇ ਜਾ ਕੇ ਪੰਡਤਾਂ ਨੂੰ, ਮੁੱਲਾਂ ਨੂੰ ਉੱਥੇ ਜਾ ਕੇ ਸਿੱਧਾ ਰਸਤਾ ਦੱਸਿਆ ਕਿ ਮਾਨਸ ਜਨਮ ਮਿਲਿਆ, ਇਹ ਕਿਸ ਵਾਸਤੇ ਮਿਲਿਆ, ਕੀ ਕਰਨਾ ਚਾਹੀਦਾ ਅਤੇ ਕੀ ਦੁਨੀਆ ਨੂੰ ਸੇਧ ਦੇਣੀ ਚਾਹੀਦੀ ਆ। ਬੇਅੰਤ ਬਖਸ਼ਿਸ਼ਾਂ ਕੀਤੀਆਂ। ਸੋ ਕਵਿਤਾ ਦੇ ਵਿੱਚ ਹੀ ਸਰਵਣ ਕਰੋ। ਧੰਨ ਧੰਨ ਪਿਆਰੇ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਦੇ ਹਜ਼ੂਰੀ ਕਵੀ ਪਰਮ ਪੂਜਿਆ ਬਾਬਾ ਗੇਜਾ ਸਿੰਘ ਦੀ ਲਿਖੀ ਹੋਈ ਰਚਨਾ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਆ ਕੇ ਕਿਵੇਂ ਕਿਵੇਂ ਦੁਨੀਆ ਨੂੰ ਤਾਰਨਾ ਕੀਤਾ, ਇੱਕ ਇੱਕ ਪਹਿਰੇ ਦੇ ਵਿੱਚ ਇੱਕ ਇੱਕ ਸਾਖੀ ਪਿਆਰ ਦੇ ਨਾਲ ਸਰਵਣ ਕਰੋ। ਐਸਾ ਜ਼ੋਰ ਕਲੂ ਨੇ ਪਾਇਆ, ਹਨੇਰਾ ਦਸੋਂ ਦਿਸ਼ਾ ਵਿੱਚ ਛਾਇਆ, ਵੱਡਿਆਂ ਵੱਡਿਆਂ ਤਾਈਂ ਭੁਲਾਇਆ, ਭੱਲੇ ਫਿਰਨ ਸਿਆਣੇ ਜੀ। ਆਏ ਗੁਰੂ ਨਾਨਕ ਨਿਰੰਕਾਰੀ, ਵੱਡੇ ਪਰ ਉਪਕਾਰੀ ਜੀ, ਪ੍ਰਗਟੇ ਆ ਨਨਕਾਣੇ ਜੀ।
ਜੱਗ ਵਿੱਚ ਹੋਇਆ ਕੂੜ ਪਸਾਰਾ, ਬਣਿਆ ਧਰਮ ਤੋਂ ਧਰਾ ਪਿਆਰਾ। ਧਰਤੀ ਧੌਲ ਹੈ ਕਰੇ ਪੁਕਾਰਾ, ਜਾ ਕੇ ਹਰੀ ਦਵਾਰੇ ਜੀ। ਆਏ ਦੁਖੀਆਂ ਦੇ ਦੁੱਖ ਖੰਡਣ, ਜਗ ਵਿੱਚ ਦਾਤਾਂ ਵੰਡਣ ਜੀ, ਸਤਿਗੁਰ ਨਾਨਕ ਪਿਆਰੇ ਜੀ।
ਜਿੰਨੇ ਪੰਡਤ ਅਤੇ ਪਚਾਦੇ, ਸਾਰੇ ਭੁੱਲੇ ਫਿਰਨ ਵਿੱਚ ਰਾਹ ਦੇ, ਪੰਡਤ ਮੁੱਲਾ ਮਾਇਆ ਖਾਦੇ, ਤੁਰਕੂ ਅੰਨੇ ਕਾਣੇ ਜੀ। ਆਏ ਗੁਰੂ ਨਾਨਕ ਨਿਰੰਕਾਰੀ, ਵੱਡੇ ਪਰ ਉਪਕਾਰੀ ਜੀ, ਪ੍ਰਗਟਿਆ ਨਨਕਾਣੇ ਜੀ।
ਰਾਜੇ ਕਲ ਕਾ ਕਸਾਈ, ਨਿਉ ਇਨਸਾਫ ਕਰਨ ਨਾ ਕਾਈ। ਪਰਜਾ ਕਰਨ ਲੱਗੀ ਮਨ ਆਈ, ਸੱਜਣ ਜਹੇ ਠਗਾਰੇ ਜੀ। ਆਏ ਦੁਖੀਆਂ ਦੇ ਦੁੱਖ ਖੰਡਣ, ਜਗ ਵਿੱਚ ਦਾਤਾਂ ਵੰਡਣ ਜੀ, ਸਤਿਗੁਰ ਨਾਨਕ ਪਿਆਰੇ ਜੀ।
ਜੱਗ ਵਿੱਚ ਭੱਠ ਅਗਨ ਦੇ ਬਲਦੇ, ਤੇਲ ਕੜਾਹੇ ਪਏ ਉਬਲਦੇ, ਕੌਡੇ ਜਿਹੇ ਬੰਦਿਆਂ ਨੂੰ ਤਲਦੇ, ਰਾਖਸ਼ ਮਾਨਸ ਖਾਣੇ ਜੀ। ਆਏ ਗੁਰੂ ਨਾਨਕ ਨਿਰੰਕਾਰੀ, ਵੱਡੇ ਪਰਉਪਕਾਰੀ ਜੀ, ਪ੍ਰਗਟਿਆ ਨਨਕਾਣੇ ਜੀ।
ਜੱਗ ਵਿੱਚ ਆਇਆ ਪੁਰਖ ਵਿਧਾਤਾ, ਜਾਣੋ ਦੀਨ ਦੁਨੀ ਦਾ ਦਾਤਾ। ਪਿਤਾ ਕਾਲੂ ਤ੍ਰਿਪਤਾ ਮਾਤਾ, ਹੋਇਆ ਖੁਸ਼ ਪਰਵਾਰੇ ਜੀ। ਆਏ ਦੁਖੀਆਂ ਦੇ ਦੁੱਖ ਖੰਡਣ, ਜੱਗ ਵਿੱਚ ਦਾਤਾਂ ਵੰਡਣ ਜੀ, ਸਤਿਗੁਰ ਨਾਨਕ ਪਿਆਰੇ ਜੀ।
ਸੰਮਤ 1500 ਤੇ 26 ਆ ਕੇ ਜੋਤ ਪ੍ਰਗਟੀ ਰੱਬੀ, ਦੇਵਤੇ ਖੁਸ਼ੀ ਮਨਾਉਂਦੇ ਸਭੀ, ਲੱਗੇ ਫੁੱਲ ਵਰਸਾਣੇ ਜੀ। ਆਏ ਗੁਰੂ ਨਾਨਕ ਨਿਰੰਕਾਰੀ, ਵੱਡੇ ਪਰ ਉਪਕਾਰੀ ਜੀ, ਪ੍ਰਗਟਿਆ ਨਨਕਾਣੇ ਜੀ।
ਉਹ ਪੜ੍ਹਨੇ ਭੇਜੇ ਅੱਗੇ ਪੜ੍ਹਾਇਆ, ਸੰਤਾਂ ਤਾਈਂ ਭੋਜ ਛਕਾਇਆ।
ਉਜੜਿਆ ਹੋਇਆ ਖੇਤ ਵਸਾਇਆ, ਟਹਿ ਟਹਿ ਕਰਨ ਕਿਆਰੇ ਜੀ। ਆਏ ਦੁਖੀਆਂ ਦੇ ਦੁੱਖ ਖੰਡਨ, ਜਗ ਵਿੱਚ ਦਾਤਾਂ ਵੰਡਣ ਜੀ, ਸਤਿਗੁਰ ਨਾਨਕ ਪਿਆਰੇ ਜੀ।
ਭੁੰਜੇ ਲੇਟੇ ਆਸਣ ਲਾਇਆ, ਸੂਰਜ ਤੇਜੀ ਦੇ ਵਿੱਚ ਆਇਆ, ਕੀਤੀ ਸ਼ੇਸ਼ ਨਾਗ ਨੇ ਛਾਇਆ, ਆ ਕੇ ਖੜਾ ਸਿਰਾਣੇ ਜੀ। ਆਏ ਗੁਰੂ ਨਾਨਕ ਨਿਰੰਕਾਰੀ, ਵੱਡੇ ਪਰ ਉਪਕਾਰੀ ਜੀ, ਪ੍ਰਗਟਿਆ ਨਨਕਾਣੇ ਜੀ।
ਮੋਦੀ ਖਾਨਾ ਜਦੋਂ ਚਲਾਇਆ, 13 13 ਤੋਲ ਤਲਾਇਆ, ਸੌਦਾ ਸਭ ਦੀ ਝੋਲੀ ਪਾਇਆ, ਖੁਸ਼ ਹੋ ਜਾਂਦੇ ਸਾਰੇ ਜੀ। ਆਏ ਦੁਖੀਆਂ ਦੇ ਦੁੱਖ ਖੰਡਨ, ਜਗ ਵਿੱਚ ਦਾਤਾਂ ਵੰਡਣ ਜੀ, ਸਤਿਗੁਰ ਨਾਨਕ ਪਿਆਰੇ ਜੀ।
ਟੁੱਬੀ ਬੇਈ ਦੇ ਵਿੱਚ ਲਾ ਕੇ ਪਹੁੰਚੇ ਸੱਚਖੰਡ ਵਿੱਚ ਜਾ ਕੇ, ਤੀਜੇ ਦਿਨ ਜੋ ਵਾਪਸ ਆ ਕੇ ਲੱਗੇ ਨਾਮ ਜਪਾਣੇ ਜੀ। ਆਏ ਗੁਰੂ ਨਾਨਕ ਨਿਰੰਕਾਰੀ, ਵੱਡੇ ਪਰ ਉਪਕਾਰੀ ਜੀ, ਪ੍ਰਗਟਿਆ ਨਨਕਾਣੇ ਜੀ।
ਉਹ ਮਰਦਾਨਾ ਬਾਲਾ ਨਾਲ ਰਲਾਇਆ, ਚੱਕਰ ਚੌਂ ਕੌਂਟਾਂ ਵਿੱਚ ਲਾਇਆ, ਚਾਰੇ ਵਰਨਾਂ ਤਾਈਂ ਨਵਾਇਆ, ਮੰਨ ਕੇ ਵਰਨ ਉਚਾਰੇ ਜੀ। ਆਏ ਦੁਖੀਆਂ ਦੇ ਦੁੱਖ ਖੰਡਨ, ਜਗ ਵਿੱਚ ਦਾਤਾਂ ਵੰਡਣ ਜੀ, ਸਤਿਗੁਰ ਨਾਨਕ ਪਿਆਰੇ ਜੀ।
ਨਰ ਬਣਾਇਆ ਸੀ ਜੋ ਨਾਰੀ, ਠੱਗਣ ਠੱਗੇ ਸੱਜਣ ਜਿਹੇ ਠਗਾਰੀ, ਚਰਨੀ ਡਿੱਗਾ ਬਲੀ ਕੰਧਾਰੀ, ਲੱਗਿਆ ਭੁੱਲ ਬਖਸ਼ਾਣੇ ਜੀ। ਆਏ ਗੁਰੂ ਨਾਨਕ ਨਿਰੰਕਾਰੀ, ਵੱਡੇ ਪਰ ਉਪਕਾਰੀ ਜੀ, ਪ੍ਰਗਟਿਆ ਨਨਕਾਣੇ ਜੀ।
ਉਹ ਚੱਕੀਆਂ ਚੱਲਣ ਪਾਉਣ ਛਕਾਟੇ, ਆਪੇ ਪੀਸੀ ਜਾਂਦੀਆਂ ਆਟੇ, ਬਾਬਰ ਵਰਗਿਆਂ ਦੇ ਦਿਲ ਫਾਟੇ, ਕੈਦੀ ਛੱਡ ਤੇ ਸਾਰੇ ਜੀ। ਆਏ ਦੁਖੀਆਂ ਦੇ ਦੁੱਖ ਖੰਡਨ, ਜਗ ਵਿੱਚ ਦਾਤਾਂ ਵੰਡਣ ਜੀ, ਸਤਿਗੁਰ ਨਾਨਕ ਪਿਆਰੇ ਜੀ।
ਕੌਰੂ ਵਰਗੇ ਰਸਤੇ ਪਾਤੇ, ਇੱਕੋ ਸੂਈ ਨਾ ਸਮਝਾਤੇ, ਸਾਹਮਣੇ 40 ਗੰਜ ਲੁਟਾਤੇ, ਕਹਿੰਦਾ ਨਾਲ ਨਹੀਂ ਜਾਣੇ ਜੀ। ਆਏ ਗੁਰੂ ਨਾਨਕ ਨਿਰੰਕਾਰੀ, ਵੱਡੇ ਪਰ ਉਪਕਾਰੀ ਜੀ, ਪ੍ਰਗਟਿਆ ਨਨਕਾਣੇ ਜੀ।
ਮਾਨ ਮਲਕ ਭਾਗੋ ਦਾ ਤੋੜਿਆ, ਪੂੜਿਆਂ ਵਿੱਚੋਂ ਖੂਨ ਨਿਚੋੜਿਆ, ਲਾਲੋ ਟੁੱਕਰ ਜਦੋਂ ਮਰੋੜਿਆ, ਦੁੱਧ ਦੀ ਆਈ ਧਾਰੇ ਜੀ। ਆਏ ਦੁਖੀਆਂ ਦੇ ਦੁੱਖ ਖੰਡਨ, ਜਗ ਵਿੱਚ ਦਾਤਾਂ ਵੰਡਣ ਜੀ, ਸਤਿਗੁਰ ਨਾਨਕ ਪਿਆਰੇ ਜੀ।
ਮੱਕੇ ਪਹੁੰਚੇ ਬਣ ਕੇ ਹਾਜੀ, ਕਾਜੀ ਜਿਤਲੇ ਪੜ ਕੇ ਨਿਵਾਜੀ, ਕਲਾ ਨਾ ਦਿੱਤਾ ਮੱਕਾ ਭਵਾਜੀ, ਚਰਨੀ ਪਏ ਮਲਾਣੇ ਜੀ। ਆਏ ਗੁਰੂ ਨਾਨਕ ਨਿਰੰਕਾਰੀ, ਵੱਡੇ ਪਰ ਉਪਕਾਰੀ ਜੀ, ਪ੍ਰਗਟਿਆ ਨਨਕਾਣੇ ਜੀ।
ਉਹ ਰਾਣੀਆਂ ਸ਼ਹਿਬ ਨਾਬ ਨੇ ਘੱਲੀਆਂ, ਆ ਕੇ ਗੱਲਾਂ ਕਰਨ ਅਵੱਲੀਆਂ। ਸੁਣ ਕੇ ਸ਼ਬਦ ਨੂੰ ਹੋ ਗਈਆਂ ਝੱਲੀਆਂ, ਭੁੱਲ ਗਏ ਹਾਰ ਸ਼ਿੰਗਾਰੇ ਜੀ। ਆਏ ਦੁਖੀਆਂ ਦੇ ਦੁੱਖ ਖੰਡਣ, ਜਗ ਵਿੱਚ ਦਾਤਾਂ ਵੰਡਣ ਜੀ, ਸਤਿਗੁਰ ਨਾਨਕ ਪਿਆਰੇ ਜੀ।
ਹੱਥੀਂ ਫੜ ਕੇ ਕੰਕਰ ਪੱਕੇ, ਉੱਪਰ ਮਾਰਨ ਨੂੰ ਹੱਥ ਚੱਕੇ, ਥਾਂ ਆਕੜੇ ਮਾਰ ਨਾ ਸਕੇ ਜਾਂ ਉੱਪਰ ਲੱਗੇ ਚਲਾਣੇ ਜੀ। ਆਏ ਗੁਰੂ ਨਾਨਕ ਨਿਰੰਕਾਰੀ, ਵੱਡੇ ਪਰ ਉਪਕਾਰੀ ਜੀ, ਪ੍ਰਗਟਿਆ ਨਨਕਾਣੇ ਜੀ।
ਉਹ ਜਾਦੂ ਕਰਨ ਕਰਦੀਆਂ ਲੋੜੇ, ਮਾਣ ਨੂਰ ਜਈਆਂ ਦੇ ਤੋੜੇ। ਘੜੇ ਨਾਲ ਸਿਰਾਂ ਦੇ ਜੋੜੇ, ਭੁੰਜੇ ਨਾ ਜਾਣ ਉਤਾਰੇ ਜੀ। ਆਏ ਦੁਖੀਆਂ ਦੇ ਦੁੱਖ ਖੰਡਣ, ਜਗ ਵਿੱਚ ਦਾਤਾਂ ਵੰਡਣ ਜੀ, ਸਤਿਗੁਰ ਨਾਨਕ ਪਿਆਰੇ ਜੀ।
ਕੌਡਾ ਸਣੇ ਕੜਾਹੇ ਠਰ ਗਿਆ, ਗੋਰਖ ਸਣੇ ਚੇਲਿਆਂ ਹਰ ਗਿਆ, ਰੀਠਾ ਨਾਲ ਰਸੇ ਦੇ ਭਰ ਗਿਆ, ਥੱਲੇ ਜਿਸ ਬੈਠੇ ਡਾਹਣੇ ਜੀ। ਆਏ ਗੁਰੂ ਨਾਨਕ ਨਿਰੰਕਾਰੀ, ਵੱਡੇ ਪਰ ਉਪਕਾਰੀ ਜੀ, ਪ੍ਰਗਟਿਆ ਨਨਕਾਣੇ ਜੀ।
ਤਰੇ ਵਿੱਚ ਸਮੁੰਦਰਾਂ ਤਾਰੀ, ਕੀਤੀ ਪੌਣ ਉੱਤੇ ਅਸਵਾਰੀ। ਮਾਰੀ ਵਿੱਚ ਆਕਾਸ਼ਾਂ ਉਡਾਰੀ, ਪਿੱਛੇ ਛੱਡ ਚੰਦ ਤੇ ਤਾਰੇ ਜੀ। ਆਏ ਦੁਖੀਆਂ ਦੇ ਦੁੱਖ ਖੰਡਣ, ਜਗ ਵਿੱਚ ਦਾਤਾਂ ਵੰਡਣ ਜੀ, ਸਤਿਗੁਰ ਨਾਨਕ ਪਿਆਰੇ ਜੀ।
ਉੱਡ ਉੱਡ ਜਾਂਦੇ ਵਿੱਚ ਹਵਾ ਦੇ, ਜਾਣੂ ਸੱਚਖੰਡ ਦੇ ਰਾਹ ਦੇ, ਜਾਣੋ ਮਾਲਕ ਹੈ ਦਰਗਾਹ ਦੇ, ਹੈ ਸੱਚਖੰਡ ਟਿਕਾਣੇ ਜੀ। ਆਏ ਗੁਰੂ ਨਾਨਕ ਨਿਰੰਕਾਰੀ, ਵੱਡੇ ਪਰ ਉਪਕਾਰੀ ਜੀ, ਪ੍ਰਗਟਿਆ ਨਨਕਾਣੇ ਜੀ।
ਉਹ ਕਾਹਤੋਂ ਇਤਨੀ ਦੇਰ ਗੁਜ਼ਾਰੀ, ਜਿਤਨੀ ਸੰਗਤ ਬੈਠੀ ਸਾਰੀ। ਧੰਨ ਗੁਰੂ ਨਾਨਕ ਕਹੋ ਇੱਕ ਵਾਰੀ, ਗੇਜਾ ਸਿੰਘ ਪੁਕਾਰੇ ਜੀ। ਆਏ ਦੁਖੀਆਂ ਦੇ ਦੁੱਖ ਖੰਡਣ, ਜਗ ਵਿੱਚ ਦਾਤਾਂ ਵੰਡਣ ਜੀ, ਸਤਿਗੁਰ ਨਾਨਕ ਪਿਆਰੇ ਜੀ।